ਹੈਲੋ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਦੋਸਤ ਬਿੱਟੂ ਇਲੈਕਟ੍ਰੀਸ਼ੀਅਨ, Rajasthan, ਹਨੂਮਾਨਗੜ੍ਹ। ਅੱਜ ਅਸੀਂ ਏਸੀ ਲਾਉਣ ਆਏ ਹੋਏ ਸੀ ਜੈਪੁਰ ਪਿੰਕ ਸਿਟੀ, Rajasthan. ਤੁਸੀਂ ਦੇਖ ਸਕਦੇ ਹੋ Rajasthan ਦੀ ਧਰਤੀ, ਗੱਡੀਆਂ, ਘਰ। ਤੇ ਏਸੀ ਲਾਉਣ ਦਾ ਕੰਮ ਕਰ ਰਹੇ ਨੇ ਸੁੱਖੀ ਰਮਾਣਾ ਜੀ। ਏਸੀ ਵਿੱਚ ਅਸੀਂ ਜੋ ਵੀ ਪਾਰਟ ਯੂਜ ਕਰਦੇ ਹਾਂ, JCB company ਤੋਂ ਹੀ ਲੈਂਦੇ ਹਾਂ, ਜਿਵੇਂ ਕਿ ਕੰਪਰੈਸ਼ਰ, ਪਾਈਪਾਂ, ਕੰਡੈਂਸਰ, ਕੂਲਿੰਗ ਕੋਇਲ, ਵਾਇਰਿੰਗ। ਕੋਈ ਵੀ ਲੋਕਲ ਸਮਾਨ ਅਸੀਂ ਯੂਜ ਨਹੀਂ ਕਰਦੇ, ਕਿਉਂਕਿ ਮਸ਼ੀਨ ਵਿੱਚ ਲੋਕਲ ਸਮਾਨ ਨਹੀਂ ਚੱਲਦੇ। ਇਹ ਹੈ ਸਾਡੀ ਕੂਲਿੰਗ ਕੋਇਲ। ਕੂਲਿੰਗ ਕੋਇਲ ਸਾਡੀ ਫਿੱਟ ਹੋ ਚੁੱਕੀ ਹੈ, ਤਾਂ ਏਸੀ ਵੀ ਸਾਡਾ ਲਗਭਗ ਫਿੱਟ ਹੋ ਚੁੱਕਿਆ ਹੈ। ਇਸ ਤੋਂ ਬਾਅਦ ਅਸੀਂ ਮਸ਼ੀਨ ਅੰਦਰ ਲੈ ਕੇ ਜਾਵਾਂਗੇ, ਕਿਉਂਕਿ ਇੱਥੇ ਲਾਈਟ ਦਾ ਪ੍ਰਬੰਧ ਨਹੀਂ ਹੈ। ਮਸ਼ੀਨ ਅਸੀਂ ਅੰਦਰ ਲੈ ਕੇ ਆ ਚੁੱਕੇ ਹਾਂ, ਕਿਉਂਕਿ ਇੱਥੇ ਸਾਨੂੰ ਅੱਧਾ ਪੌਣਾ ਘੰਟਾ ਲਾਈਟ ਦੀ ਜ਼ਰੂਰਤ ਪੈਂਦੀ ਹੈ। ਏਸੀ ਸਾਡਾ ਫਿੱਟ ਹੋ ਚੁੱਕਿਆ ਹੈ, ਲਾਈਟ ਦਾ ਕੰਮ ਵੀ ਹੋ ਚੁੱਕਿਆ ਹੈ। ਜੇ ਤੁਸੀਂ ਸਾਡੇ ਤੋਂ ਏਸੀ ਲਵਾਉਣਾ ਚਾਹੁੰਦੇ ਹੋ ਤਾਂ ਸਕਰੀਨ ਦੇ ਉੱਤੇ ਦਿੱਤੇ ਹੋਏ ਨੰਬਰਾਂ 'ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜੇ ਚੈਨਲ 'ਤੇ ਨਵੇਂ ਹੋ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰੋ ਦੋਸਤੋ। ਵੀਡੀਓ ਦੇਖਣ ਲਈ ਧੰਨਵਾਦ ਦੋਸਤੋ।